ਹੁਣ ਅਸੀਂ ਜਾਣਦੇ ਹੀ ਹਾਂ ਕਿ ਪਹਿਲੀ ਤਰੀਕ ਨੂੰ ਜਿਹੜੀ ਪਾਰਲੀਮੈਂਟ ਦੀ ਜਿਹੜੀ ਚੋਣ ਹੋ ਰਹੀ ਹੈ ਹਿੰਦੁਸਤਾਨ ਦੇ ਅੰਦਰ, ਉਹਦੇ ਜਿਹੜੀ ਆਖਰੀ ਗੇੜੇ ਦੀ ਚੋਣ ਹੈ, ਉਹਦੇ ਵਿੱਚ ਪਹਿਲੀ ਤਰੀਕ ਨੂੰ ਪੰਜਾਬ ਦੇ ਵਿੱਚ ਵੀ ਵੋਟਾਂ ਪੈਣੀਆਂ ਲੋਕ ਸਭਾ ਦੇ MP ਚੁਣਨ ਦੇ ਲਈ। ਪਿਛਲੇ 2-4 ਦਿਨਾਂ ਤੋਂ ਹਰ ਇੱਕ ਸਿਆਸੀ ਪਾਰਟੀ ਨੇ ਪੰਜਾਬ ਦੇ ਅੰਦਰ ਆਪਣਾ ਪੂਰਾ ਜ਼ੋਰ ਲਾਇਆ ਹੋਇਆ। ਅਲੱਗ-ਅਲੱਗ ਤਰੀਕੇ ਦੇ ਨਾਲ ਰੈਲੀਆਂ ਕੀਤੀਆਂ ਜਾ ਰਹੀਆਂ, ਅਲੱਗ-ਅਲੱਗ ਤਰੀਕੇ ਦੀ ਗੱਲਾਂ ਕੀਤੀ ਜਾ ਰਹੀਆਂ। ਮੈਂ ਗੱਲ ਕਰਾਂ ਦਿੱਲੀ ਵਾਲੀ ਜਿੰਨੀ ਵੀ ਪਾਰਟੀਆਂ, ਜਿਨ੍ਹਾਂ ਨੇ ਹਮੇਸ਼ਾ ਪੰਜਾਬ ਦੇ ਉੱਤੇ ਰਾਜ ਕੀਤਾ, ਪੰਜਾਬ ਨੂੰ ਧੋਖਾ ਦਿੱਤਾ, ਕੋਈ ਪੰਜਾਬ ਦੇ ਹੱਕ ਨਹੀਂ ਦਿੱਤੇ, ਅੱਜ ਆ ਕੇ ਉਹ ਫਿਰ ਉਹੀ ਗੁੰਮਰਾਹ ਕਰਨ ਵਾਲੀਆਂ ਗੱਲਾਂ, ਉਹੀ ਜੁਮਲੇਬਾਜ਼ੀ ਵਾਲੀਆਂ ਗੱਲਾਂ। ਮੈਂ ਕਿਸੇ ਇੱਕ ਸਿਆਸੀ ਪਾਰਟੀ ਦੀ ਨਹੀਂ ਗੱਲ ਕਰ ਰਿਹਾ, ਮੈਂ ਜਿੰਨੀ ਵੀ ਦਿੱਲੀ ਵਾਲੀ ਪਾਰਟੀਆਂ ਉਹਨਾਂ ਸਭ ਦੀ ਗੱਲ ਕਰ ਰਿਹਾ। ਖਾਸ ਕਰਕੇ ਗੱਲ ਕਰ ਰਿਹਾ ਜਿਹੜੀ ਮੌਜੂਦਾ ਸਰਕਾਰ ਹੈ, ਜਿਹੜੀ ਮੋਦੀ ਦੀ ਸਰਕਾਰ ਹੈ ਉਹਦੀ। ਉਹ ਪਿਛਲੇ 2-3 ਦਿਨ ਤੋਂ ਮੋਦੀ ਜੀ ਪੰਜਾਬ ਚੱਕਰ ਮਾਰ ਕੇ ਆਏ ਹੈ। ਕੋਈ ਪੰਜਾਬ ਦੇ ਹੱਕਾਂ ਦੀ ਗੱਲ ਨਹੀਂ, ਕੋਈ ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ, ਕੋਈ ਬੰਦੀ ਸਿੰਘਾਂ ਦੀ ਗੱਲ ਨਹੀਂ, ਕੋਈ ਕਿਸਾਨਾਂ ਦੀ ਗੱਲ ਨਹੀਂ। ਸਿਰਫ ਤੇ ਸਿਰਫ ਵਿਰੋਧੀ ਧਿਰ ਨੂੰ ਪੜਨਾ, ਸਿਰਫ ਤੇ ਸਿਰਫ ਜਿਹੜੀ ਜੁਮਲੇਬਾਜ਼ੀ ਵਾਲੀਆਂ ਗੱਲਾਂ ਉਹ ਕੀਤੀਆਂ ਗਈਆਂ। ਹੋਰ ਵੀ ਸਿਆਸੀ ਜਿਹੜੀ ਦਿੱਲੀ ਵਾਲੀ ਪਾਰਟੀਆਂ, ਸਿਆਸੀ ਪਾਰਟੀਆਂ, ਉਹ ਵੀ ਜਾ ਰਹੀਆਂ, ਪੂਰਾ ਉਹਨਾਂ ਨੇ ਵਾਹ ਲਾਇਆ ਹੋਇਆ ਪੰਜਾਬ ਦੇ ਲੋਕਾਂ ਦੀ ਵੋਟਾਂ ਲੈਣ ਵਾਸਤੇ, ਪਰ ਕੋਈ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਪੰਜਾਬੀਅਤ ਦੀ ਗੱਲ ਨਹੀਂ ਕਰ ਰਿਹਾ। ਪੰਜਾਬ ਦੇ ਜਿਹੜੇ ਅਸਲ ਮੁੱਦੇ ਹੈ, ਜਿਹੜੇ ਜ਼ਮੀਨ ਨਾਲ ਜੁੜੇ ਮੁੱਦੇ ਹੈ, ਜਿਹੜੇ ਪਿਛਲੇ ਲੰਬੇ ਸਮੇਂ ਤੋਂ ਰੁਕੇ ਹੋਏ ਹੈ, ਹੱਲ ਨਹੀਂ ਹੋ ਰਹੇ, ਉਹਦੀ ਗੱਲ ਕੋਈ ਨਹੀਂ ਕਰ ਰਿਹਾ। ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਦੀ, ਪੰਜਾਬੀ ਲੋਕਾਂ ਦੀ ਵੋਟਾਂ ਲੈਣ ਦੇ ਖਾਤਰ ਸਿਰਫ ਇੱਧਰ ਦੀਆਂ ਉੱਧਰ ਦੀਆਂ ਗੱਲਾਂ ਕਰ ਰਿਹਾ। ਕੋਈ ਤੀਰ ਕਮਾਨ ਦੇ ਨਿਸ਼ਾਨੇ ਲਾਉਣ ਦੀ ਗੱਲ ਕਰ ਰਿਹਾ, ਕੋਈ ਪੱਗ ਪਾ ਕੇ ਦਿਖਾਣਾ ਚਾਹ ਰਿਹਾ ਕਿ ਮੈਂ ਕਿੰਨਾ ਵੱਡਾ ਪੱਗ ਦਾ ਹਮਾਇਤੀ ਹਾਂ, ਕੋਈ ਉਲਟੀ ਸਿੱਧੀਆਂ ਗੱਲਾਂ ਕਰਕੇ ਦੱਸਣਾ ਚਾਹ ਰਿਹਾ ਕਿ ਮੈਂ ਬੜਾ ਵੱਡਾ ਪੰਜਾਬ ਦਾ ਰਾਖਾ। ਪਰ ਅਸਲ ਦੇ ਵਿੱਚ ਅਗਰ ਅਸੀਂ ਜ਼ਮੀਨ ਤੇ ਆਈਏ, ਅਸੀਂ ਗਰਾਊਂਡ ਲੈਵਲ ਤੇ ਆਈਏ, ਮੈਂ ਪੰਜਾਬ ਦੇ ਲੋਕਾਂ ਨੂੰ, ਜਿੰਨੇ ਵੀ ਧਰਮ ਦੇ ਲੋਕ ਉੱਥੇ ਵਸਦੇ ਆ, ਸਿਰਫ ਇੱਕ ਗੱਲ ਕਹਿਣਾ ਚਾਹਾਂਗਾ ਅੱਜ ਆਪਣੀ ਵੀਡੀਓ ਦੇ ਅੰਦਰ। ਅਗਰ ਅੱਜ ਪੰਜਾਬ ਦੀ ਕੋਈ ਗੱਲ ਕਰ ਰਿਹਾ ਹੈ, ਪੰਜਾਬੀਅਤ ਦੀ ਕੋਈ ਗੱਲ ਕਰ ਰਿਹਾ ਹੈ, ਧਰਮ ਦੀ ਕੋਈ ਗੱਲ ਕਰ ਰਿਹਾ ਹੈ, ਜਾਂ ਪੰਜਾਬ ਦੇ ਜਿਹੜੇ ਅਸਲ ਮੁੱਦੇ ਹੈ ਜਿਹਨੂੰ ਹੱਲ ਕਰਾਉਣ ਦੀ ਕੋਈ ਗੱਲ ਕਰ ਰਿਹਾ, ਉਹ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ। ਅੱਜ ਮੈਨੂੰ ਨਾਜ਼ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਹਾਂ, ਕਿਉਂਕਿ ਅੱਜ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮਸਲੇ ਹੱਲ ਕਰਾਉਣ ਦੀ ਗੱਲ ਕਰ ਰਿਹਾ। ਚਾਹੇ ਉਹ ਪਾਣੀਆਂ ਦਾ ਮੁੱਦਾ ਹੋਏ, ਚਾਹੇ ਉਹ ਜਿਹੜੇ ਸਾਰੇ ਅਗਰ ਅਸੀਂ ਬੰਦੀ ਸਿੰਘਾਂ ਦੀ ਗੱਲ ਕਰੀਏ ਉਹਦਾ ਮੁੱਦਾ ਹੋਏ, ਚਾਹੇ ਕਿਸਾਨੀ ਦਾ ਮੁੱਦਾ ਹੋਏ, ਜਿਹੜੇ ਅੱਜ ਪੰਜਾਬ ਦੇ ਅੰਦਰ ਜ਼ਮੀਨ ਸਾਂਭ ਰਹੇ ਆ, ਜਿਨ੍ਹਾਂ ਦੇ ਕਰਕੇ ਸਾਡੇ ਘਰ ਦੇ ਅੰਦਰ ਅੰਨ ਆਉਂਦਾ ਹੈ, ਉਹ ਉਹਨਾਂ ਦੇ ਜਿਹੜੇ ਕਿਸਾਨ ਲੋਕ ਹੈ ਉਹਨਾਂ ਦੀ ਗੱਲ ਕਰ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ। ਹੋਰ ਵੀ ਜਿਹੜੇ ਅਸਲ ਮੁੱਦੇ ਹੈ, ਚਾਹੇ ਉਹ ਧਰਮ ਤੋਂ ਅਗਰ ਜੁੜੀਏ ਤਾਂ ਚਾਹੇ ਸਾਡੇ ਜਿਹੜੇ ਗੁਰੂ ਧਾਮ ਨੇ, ਜਿਹੜੇ ਸਾਡੇ ਇਤਿਹਾਸਿਕ ਗੁਰੂ ਨੇ, ਉਹਦੇ ਉੱਤੇ ਸਰਕਾਰੀ ਕਬਜ਼ਾ ਛੁਡਾਉਣ ਦੀ ਗੱਲ ਕਰ ਰਿਹਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ। ਚਾਹੇ ਸਾਡੀ ਜਿਹੜੀ ਸਿੱਖ ਸੰਸਥਾਵਾਂ ਨੇ, ਚਾਹੇ ਉਹ ਦਿੱਲੀ ਕਮੇਟੀ ਹੈ, ਚਾਹੇ ਹੋਰ ਜਿਹੜੀ ਕਮੇਟੀਆਂ ਨੇ, ਉਹਦੇ ਉੱਤੇ ਅਗਰ ਸਰਕਾਰ ਦਾ ਕਬਜ਼ਾ ਛੁਡਾਉਣ ਦੀ ਗੱਲ ਕਰ ਰਿਹਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ। ਅਗਰ ਪੰਜਾਬ ਦੀ, ਪੰਜਾਬੀਅਤ ਦੇ, ਪੰਜਾਬ ਦੇ ਲੋਕਾਂ ਦੇ ਮਸਲੇ ਹੱਲ ਕਰਾਉਣ ਦੀ ਗੱਲ ਕਰ ਰਿਹਾ, ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ। ਕੋਈ ਪਾਰਟੀ ਦਿੱਲੀ ਵਾਲੀ ਜਿੰਨੀ ਵੀ ਪਾਰਟੀਆਂ ਸਿਰਫ ਤੇ ਸਿਰਫ ਵੋਟਾਂ ਲੈਣ ਦੇ ਖਾਤਰ ਜੁਮਲੇਬਾਜ਼ੀ ਵਾਲੀ ਗੱਲ ਕਰ ਰਿਹਾ। ਅੱਜ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਹਮੇਸ਼ਾ ਪੰਜਾਬ ਦੇ ਲਈ ਸੋਚਦੀ ਆਈ ਹੈ, ਪੰਜਾਬੀਅਤ ਦੇ ਲਈ ਸੋਚਦੀ ਆਈ ਹੈ, ਅੱਜ ਇੱਕ ਵਾਰੀ ਫਿਰ ਉਹ ਪੰਜਾਬ ਦੀ ਗੱਲ ਕਰ ਰਿਹਾ। ਉਹਨਾਂ ਜਿਹੜਾ ਐਲਾਨਨਾਮਾ ਵੀ ਆਇਆ ਸ਼੍ਰੋਮਣੀ ਅਕਾਲੀ ਦਲ ਦਾ, ਉਹਦੇ ਅੰਦਰ ਸਿਰਫ ਪੰਜਾਬ ਦੀ, ਪੰਜਾਬੀਅਤ ਦੀ, ਧਰਮ ਦੀ, ਹੋਰ ਜਿਹੜੇ ਪੰਜਾਬ ਦੇ ਮਸਲੇ ਹੈ ਉਹਦੀ ਗੱਲ ਹੈ। ਕੋਈ ਉਹਦੇ ਵਿੱਚ ਝੂਠ ਬੋਲਣ ਵਾਲੀ ਗੱਲ ਨਹੀਂ ਹੈ, ਕੋਈ ਜੁਮਲੇਬਾਜ਼ੀ ਦੀ ਗੱਲ ਨਹੀਂ ਹੈ, ਸਿਰਫ ਪੰਜਾਬ ਦੀ ਗੱਲ ਹੈ, ਪੰਜਾਬ ਦੇ ਮੁੱਦਿਆਂ ਦੀ ਗੱਲ ਹੈ। ਮੈਂ ਪੰਜਾਬ ਦੇ ਵਿੱਚ ਵਸਦੇ ਸਮੂਹ ਲੋਕਾਂ ਨੂੰ, ਚਾਹੇ ਉਹ ਕਿਸੇ ਵੀ ਧਰਮ ਨਾਲ ਜੁੜੇ ਹੋਏ ਹੈ, ਕਿਸੇ ਵੀ ਧਰਮ ਦੇ ਨਾਲ, ਮੈਂ ਸਮੂਹ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਆਉਣ ਵਾਲੀ ਪਹਿਲੀ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰਕੇ, ਕਿਉਂਕਿ ਅੱਜ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਪੰਜਾਬ ਬਚਾਉਣ ਦੀ ਗੱਲ ਕਰ ਰਿਹਾ, ਬਾਕੀ ਸਾਰੇ ਆਪਣੀ ਸੀਟਾਂ ਬਚਾਉਣ ਦੀ ਗੱਲ ਕਰ ਰਹੇ ਆ। ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰਕੇ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹੈ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੋ, ਤਾਂ ਕਿ ਪੰਜਾਬ ਦੀ, ਪੰਜਾਬੀਅਤ ਦੀ, ਜਿਹੜੇ ਪੰਜਾਬ ਦੇ ਮੁੱਦੇ ਆ ਉਹ ਹੱਲ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।